ਹਾਂਜੀ, ਅਸੀਂ ਖੜੇ ਹਾਂ ਜੀ ਬਠਿੰਡੇ ਤੋਂ ਜਿਹੜਾ ਹਾਈਵੇ ਅੰਮ੍ਰਿਤਸਰ ਨੂੰ ਜਾਂਦਾ, ਉਹਦੇ ਤੇ ਖੜੇ ਆ ਜੀ। ਠੀਕ ਆ ਜੀ, ਆਹ ਦੇਖ ਸਕਦੇ ਹੋ। ਤੇ ਇੱਕ ਨਾ ਇੱਥੇ ਸਾਨੂੰ ਗਊ ਮਾਤਾ ਮਿਲੀ, ਠੀਕ ਆ ਜੀ। ਆਹ ਦੇਖ ਸਕਦੇ ਹੋ ਦੀ ਹਾਲਤ, ਕੀੜੇ ਪਏ ਹੋਏ ਆ ਇਹਦੇ, ਠੀਕ ਆ ਜੀ। ਤੇ ਆਹ ਇਹ ਇੱਕ ਪਾਸੇ ਡਿੱਗੀ ਪਈ ਸੀਗੀ ਤੇ ਸਾਨੂੰ ਨਹੀਂ ਇਹ ਗੱਲ ਦਾ ਪਤਾ ਵੀ ਇਹ ਕਿਸੇ ਦੇ ਵਿੱਚ ਵੱਜੀ ਹੈ, ਠੀਕ ਆ ਜੀ, ਜਾਂ ਕੋਈ ਮੰਨ ਕੇ ਚੱਲੋ ਵੀ ਇਹਨੂੰ ਕੋਈ ਇੱਥੇ ਸੱਟ ਗਿਆ, ਹਨਾ। ਤੇ ਬਾਕੀ ਗੱਲ ਕਰਾਂਗੇ। ਦੇਖੋ ਜੀ, ਇਹ ਗਊ ਮਾਤਾ ਹਨਾ ਬੇਜ਼ੁਬਾਨ ਪਸ਼ੂ ਆ, ਹਨਾ। ਤੇ ਚਲੋ ਇਹਦਾ ਸਰੀਰ ਛੱਡ ਗਈ ਹੈ, ਇਹਦੀ ਸੰਭਾਈ ਯਾਰ ਕਰਨੀ ਇਨਸਾਨਾਂ ਦੇ ਇਨਸਾਨਾਂ ਦਾ ਫਰਜ਼ ਬਣਦਾ, ਹਨਾ, ਕਿਉਂਕਿ ਇਹਦਾ ਜਿਹੜਾ ਸਰੀਰ ਹੈ ਇੱਥੇ ਇਹ ਗਲ ਗਿਆ, ਗਲ ਗਿਆ, ਠੀਕ ਆ ਜੀ। ਤੇ ਇਹਦਾ ਮੁਸ਼ਕ ਵੀ ਆਉਣ ਜਾਣ ਵਾਲਿਆਂ ਨੂੰ ਆਉਂਦਾ, ਹਨਾ। ਇਹ ਯਾਰ ਨਾ ਦੇਖੋ, ਠੀਕ ਹੈ ਗੱਲ ਤੁਹਾਨੂੰ ਪਤਾ ਹੀ ਆ, ਹਨਾ, ਵੀ ਅਵਾਰਾ ਪਸ਼ੂ ਕਿੰਨੇ ਫਿਰਦੇ ਇੱਥੇ, ਹਨਾ। ਤੂੰ ਕਿਸੇ ਨਾ ਕਿਸੇ ਦੇ ਵਿੱਚ ਵੱਜਦੇ ਆ, ਜਾਨੀ ਨੁਕਸਾਨ ਵੀ ਕਰ ਦਿੰਦੇ ਆ, ਮਾਲੀ ਨੁਕਸਾਨ ਵੀ ਕਰ ਦਿੰਦੇ ਆ, ਆਪਦੀਆਂ ਜਾਨਾਂ ਵੀ ਗਵਾ ਲੈਂਦੇ, ਹਨਾ। ਸਰਕਾਰਾਂ ਨੂੰ ਇਹਦੇ ਬਾਰੇ ਕੁਛ ਸੋਚਣਾ ਚਾਹੀਦਾ, ਪਰ ਸਰਕਾਰਾਂ ਇਸ ਬਾਰੇ ਨਹੀਂ ਸੋਚ ਰਹੀਆਂ, ਵੱਖਰੀ ਗੱਲ ਆ, ਹਨਾ। ਤੇ ਦੇਖੋ ਯਾਰ ਵੀ ਇਹ ਚੀਜ਼ ਨਾ ਜਿਹੜੀ ਆਹ ਤੁਹਾਡੇ ਤੁਹਾਡੇ ਸਾਹਮਣੇ ਹੀ ਆ, ਹਨਾ। ਤੇ ਆਹ ਮੈਂ ਤਾਂ ਇੱਥੋਂ ਦੀ ਲੰਘਿਆ ਜਾ ਰਿਹਾ ਜਾਂਦਾ ਸੀਗਾ ਤੇ ਮੈਨੂੰ ਦਿਸੀ ਯਾਰ, ਤੇ ਮੈਂ ਕਿਹਾ ਵੀ ਯਾਰ ਵੀਡੀਓ ਬਣਾ ਲਈਏ, ਸੋਚੀ ਗੱਲ, ਹਨਾ। ਤੇ ਮੈਂ ਵੀਡੀਓ ਬਣਾਉਣ ਲੱਗ ਗਿਆ, ਤਾਂ ਦੇਖ ਸਕਦੇ ਤੁਸੀਂ, ਹਨਾ। ਤੇ ਯਾਰ ਹੋ ਸਕਦਾ ਇਹ ਕਾਹੇ ਦੇ ਵਿੱਚ ਵੱਜੀ ਹੋਵੇ, ਹਨਾ, ਹੋ ਸਕਦਾ ਕਿਸੇ ਦਾ ਨੁਕਸਾਨ ਕੀਤਾ ਹੋਵੇ, ਠੀਕ ਆ ਜੀ। ਪਰ ਦੇਖੋ ਯਾਰ ਹੁਣ ਇਹ ਇੱਥੇ ਦੇ ਕੀੜੇ ਪਏ ਆ ਤੇ ਇਹ ਨਾ ਜਮਾਂ ਰੋਡ ਦੇ ਸਾਈਡ ਤੇ ਪਈ ਆ, ਹਨਾ। ਤੇ ਯਾਰ ਦੇਖਣ ਵਾਲੀ ਗੱਲ ਹੈ ਵੀ ਜੇ ਇਹਨਾਂ ਦੀ ਰੱਖਿਆ ਨਹੀਂ ਨਾ ਕਰ ਸਕਦਾ ਕੋਈ, ਹਨਾ, ਤੇ ਫਿਰ ਯਾਰ ਤੁਸੀਂ ਦੇਖੋ ਵੀ ਹੁਣ, ਹਨਾ, ਵੀ ਜੇ ਇਹਨਾਂ ਦੀ ਰੱਖਿਆ ਕੀਤੀ ਜਾਵੇ ਜਾਂ ਸੰਭਾਲੇ ਜਾਣ ਤਾਂ ਫੇਰ ਹੀ ਠੀਕ ਆ, ਹਨਾ। ਤੇ ਇਹ ਜਿਹੜੀਆਂ ਹੈਗੇ ਆ ਅਵਾਰਾ ਪਸ਼ੂ ਲੋਕਾਂ ਦਾ ਨੁਕਸਾਨ ਵੀ ਕਰ ਜਾਂਦੇ ਆ ਤੇ ਬਹੁਤ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਹਨਾ। ਤੇ ਯਾਰ ਚਾਹੀਦਾ ਇਹਨਾਂ ਨੂੰ ਸੰਭਾਲਿਆ ਜਾਵੇ। ਤੇ ਠੀਕ ਆ ਜੀ, ਠੀਕ ਆ। ਗਊਸ਼ਾਲਾ ਤਾਂ ਬਣੀਆਂ, ਪਰ ਗਊਸ਼ਾਲਾ ਦੇ ਵਿੱਚ ਵੀ ਉਹ ਕਿੰਨੀਆਂ ਕੁ ਸੰਭਾਲਣ ਯਾਰ, ਹਨਾ। ਉਹਨਾਂ ਦੇ ਵੀ ਵੱਸ ਦੀ ਗੱਲ ਨਹੀਂ ਗੀ, ਬਹੁਤ ਸੰਭਾਲਦੇ ਆ, ਠੀਕ ਆ ਜੀ। ਪੰਜ ਪੰਜ ਸੱਤ ਸੱਤ ਸੌ ਗਾਂ ਨੂੰ ਉਹ ਸੰਭਾਲੀ ਫਿਰਦੇ ਆ, ਪਰ ਅਵਾਰਾ ਪਸ਼ੂ ਅੱਜ ਵੀ ਬਹੁਤ ਹੈ ਜਿਹੜੇ ਲੋਕਾਂ ਦਾ ਤੁਰਦੇ ਫਿਰਦੇ ਨੁਕਸਾਨ ਵੀ ਕਰਦੇ ਆ। ਇਹਦੇ ਬਾਰੇ ਤਾਂ ਸਰਕਾਰਾਂ ਨੂੰ ਹੀ ਸੋਚਣਾ ਚਾਹੀਦਾ। ਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੇ ਜੇ ਚੰਗੀ ਲੱਗੀ ਤਾਂ। ਦੇਖੋ ਜੀ, ਕੁੱਤੇ ਫਿਰਦੇ ਦਾਲੇ ਪਦਾਲੇ ਦੇ, ਹਨਾ।
ਦੇਖ ਸਕਦੇ ਆ। ਠੀਕ ਆ ਜੀ, ਧੰਨਵਾਦ। ਹਾਂ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਟਾ।
ਅ, ਬਾਪੂ ਜੀ, ਤੁਸੀਂ ਤਾਂ ਇੱਥੇ ਦੁਕਾਨ ਲਾਈ ਹੋਈ ਆ, ਜਿਵੇਂ ਆ ਸੇਵੀਆਂ ਦੀ ਦੁਕਾਨ ਲਾਈ ਆ ਬਾਪੂ ਦੀ, ਸੇਵੀਆਂ, ਤੇ ਇਧਰਲੇ ਪਾਸੇ ਆ ਜੂਸ ਵਾਲੀ ਰੇਹੜੀ ਹੈ ਨਾ। ਇਹ ਰੇਹੜੀ ਦੇ ਲਾਗੇ ਹੀ ਉਹ ਜਿਹੜਾ ਅ, ਕਹਿੰਦੇ ਘਟਨਾ ਵਾਪਰੀ ਹੈ, ਤੇ ਉਹਦੇ ਬਾਰੇ ਅ, ਬਾਪੂ ਜੀ ਨੂੰ ਪੁੱਛਦੇ ਆ ਵੀ ਇਹ ਅ, ਘਟਨਾ ਕਿਵੇਂ ਘਟੀ ਤੇ ਕੀ ਗੱਲਬਾਤ ਬਣੀ। ਅ, ਬਾਪੂ ਜੀ, ਤੁਹਾਡੇ ਨਾ ਨਾਲ ਇੱਕ ਗਊ ਮਾਤਾ ਦੀ ਡੈਥ ਹੋਈ ਪਈ ਹੈ ਇਧਰਲੇ ਪਾਸੇ। ਗਊ ਮਾਤਾ ਉਹ ਕਾਸੇ ਦੇ ਕਾਸੇ ਦੇ ਵਿੱਚ ਵੱਜੇ ਆ ਹਨਾ।
ਹਾਂ,
ਮਾੜੀ ਜੀ ਸਾਨੂੰ ਜਾਣਕਾਰੀ ਦਿਓ ਵੀ ਕੀ ਹੋਇਆ।
ਇਹ ਨਾ ਬੇਟਾ ਚਾਰ ਗਾਈਆਂ ਇੱਥੋਂ ਚਾਰ ਜਦੋਂ ਲਾਹੀਆਂ, ਚਾਰ ਤਾਂ ਹੋ ਗਈਆਂ ਪਾਸੇ, ਤੇ ਇੱਕ ਦੇ ਵਿੱਚ ਟਰੱਕ ਵੱਜਿਆ।
ਹਾਂਜੀ, ਠੀਕ ਆ ਜੀ।
ਜਦੋਂ ਟਰੱਕ ਵੱਜਿਆ, ਟਰੱਕ ਵਾਲਾ ਪਤਾ ਨਹੀਂ ਵੀ ਕਿਵੇਂ ਬਚਿਆ ਜਾਂ ਨਹੀਂ ਬਚਿਆ, ਉਹ ਤਾਂ ਪਤਾ ਲੱਗ ਪਤਾ ਲੱਗਾ ਨਹੀਂ, ਹਨੇਰਾ ਸੀਗਾ।
ਹਾਂਜੀ ਹਾਂਜੀ, ਠੀਕ ਆ ਜੀ,
ਉਹਨੂੰ ਵਿਚਾਰੀ ਨੂੰ ਉੱਥੇ ਛੱਟ ਗਈ। ਇਹਨੂੰ ਤਿੰਨ ਦਿਨ ਹੋ ਗਏ ਡਿੱਗੀ ਨੂੰ, ਇਹਦਾ ਮੁਸ਼ਕ ਮਾਰਦਾ ਸੜਿਆ ਹੋਇਆ।
ਠੀਕ ਆ ਜੀ।
ਲੰਘਣ ਟੱਪਣ ਵਾਲਿਆਂ ਨੂੰ ਇੱਥੇ ਮੈਨੂੰ ਤਾਂ ਬਹਿਣਾ ਹੀ ਔਖਾ ਹੋਇਆ ਪਿਆ।
ਹਾਂਜੀ ਹਾਂਜੀ,
ਤੇ ਪਹਿਲਾਂ ਤਾਂ ਇਹ ਕਾਬੂ ਇਹ ਚਾਹੀਦੇ ਵੀ ਜਿਹੜਾ ਇੱਕ ਦੂਜੇ ਤੋਂ ਲਾਹ ਕੇ ਜਦੋਂ ਲਾਹ ਜਾਂਦੇ ਆ, ਇੱਥੇ ਸੜਕ 'ਤੇ ਹੀ ਛੱਟ ਜਾਂਦੇ ਆ।
ਠੀਕ ਆ ਜੀ।
ਇੱਕ ਪਿੰਡ ਤੋਂ ਦੂਜੇ ਤੋਂ ਚੱਕਦੇ, ਦੂਜੇ ਤੋਂ ਦੂਜੇ ਤੋਂ। ਇਹਨਾਂ ਦਾ ਪੈਸਿਆਂ ਦਾ ਮੁੱਖ ਬਣਾਇਆ ਤੇ ਪਸ਼ੂਆਂ ਦੀ ਬੇਅਬਦੀ ਹੈ।
ਠੀਕ ਦੇ ਠੀਕ ਆ। ਬਾਪੂ ਜੀ ਨੇ ਬਹੁਤ ਸੋਹਣੀ ਗੱਲ ਕੀਤੀ ਹੈ ਵੀ ਜਿਹੜੇ ਠੇਕੇ ਲੈਂਦੇ ਨਾ ਪਿੰਡਾਂ ਦੇ ਵਿੱਚ, ਉਹ ਇਸ ਗੱਲ ਦੇ ਜ਼ਿੰਮੇਵਾਰ ਹੈਗੇ ਆ।
ਉਹ ਜ਼ਿੰਮੇਵਾਰ ਆ ਵੀ ਉਹ ਸੜਕ ਤੇ ਹੀ ਲਾਹ ਜਾਂਦੇ ਆ।
ਹਾਂਜੀ,
ਇਹਨਾਂ ਦੀਆਂ ਲੱਤਾਂ ਟੁੱਟ ਜਾਂਦੀਆਂ, ਕੁਛ ਤਾਂ ਉੱਥੇ ਮਰ ਜਾਂਦੇ ਆ, ਕੁਛ ਧੁੱਪੇ ਪੈ ਰਹਿੰਦੇ ਵਿਚਾਰੇ, ਬੇਅਬਦੀ ਆ। ਜਦੋਂ ਦਸ ਦਸ ਲੀਟਰ ਦੁੱਧ ਦਿੰਦੀਆਂ, ਉਹ ਤਾਂ ਕਹਿਣਗੀਆਂ ਮੇਰੀ ਹੈ, ਤੇ ਜਦੋਂ ਇਹ ਬੇਕਾਰ ਹੋ ਜਾਂਦੀਆਂ ਫਿਰ ਸੜਕ ਤੇ ਰੁਲਦੀਆਂ ਵਿਚਾਰੀਆਂ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਬਾਪੂ ਜੀ ਕਹਿੰਦੇ ਨਾ ਵੀ ਜਦੋਂ ਇਹ ਇੱਥੇ ਲਾਹ ਕੇ ਜਾਂਦੇ ਨਾ ਪਿੰਡਾਂ ਦੇ ਵਿੱਚ, ਜਾਂ ਇੱਕ ਪਿੰਡ ਚੋਂ ਵੀ ਠੇਕਾ ਲਿਆ ਹੁੰਦਾ, ਉੱਥੋਂ ਇਕੱਠੀਆਂ ਕਰਦੇ, ਚੜਾਉਂਦੇ ਟਰਾਲੀ ਟਰੈਕਟਰ ਤੇ ਜਾ ਕੇ ਸੱਟ ਜਾਂਦੇ ਆ। ਕੁਛ ਤਾਂ ਵਿਚਾਰੀਆਂ ਵੈਸੇ ਹੀ ਡਿੱਗ ਢਹਿ ਕੇ ਮਰ ਜਾਂਦੀਆਂ। ਪਰ ਇਹ ਜਦੋਂ ਕਦੇ ਚਾਰ ਪਸ਼ੂ ਲਾਏ ਸੀਗੇ ਰਾਤ ਕਿਤੇ, ਰਾਤ ਨੂੰ, ਪਰਸੋਂ ਦੀ ਗੱਲ ਹੈ ਵੀ ਲਾਏ ਸੀ ਇਹ ਪਸ਼ੂ, ਤੇ ਇਹ ਪਸ਼ੂ ਜਦੋਂ ਲਾਏ ਤੇ ਅੱਡੋ ਅੱਡੀ ਯਾਨੀ ਕਿ ਭੱਜਾ ਨੱਸੀ 'ਚ ਹੋ ਗਏ, ਤੇ ਇਹ ਗਊ ਮਾਤਾ ਟਰੱਕ ਦੇ ਵਿੱਚ ਵੱਜੀ ਹੈ, ਤੇ ਟਰੱਕ 'ਚ ਵੱਜਣ ਕਰ ਕਰਕੇ ਇਹ ਵਿਚਾਰੀ ਮਰ ਗਈ। ਤੇ ਟਰੱਕ ਵੱਡਾ ਸਾਧਨ ਸੀ, ਹੋ ਸਕਦਾ ਉਹ ਬਚ ਗਏ ਹੁਣ ਹਨਾ।
ਹਾਂ।
ਤੇ ਠੀਕ ਆ ਜੀ ਬਾਪੂ ਜੀ, ਬਹੁਤ ਵਧੀਆ ਗੱਲ ਕੀਤੀ ਤੁਸੀਂ।